ਗੁਰਮੁਖ ਜੀ, ਕਿਵੇਂ ਤੁਹਾਡੇ ਦਿਮਾਗ 'ਚ ਇਹ ਗੱਲ ਆਈ ਵੀ ਮੈਂ ਇਹ ਚੀਜ਼ ਕਰਾਂ?
ਮੇਰਾ ਇੱਕ ਦੋਸਤ ਹੈ ਬਹੁਤ ਵਧੀਆ, ਪਠਾਨਕੋਟ ਤੋਂ, ਰਕਿਤ ਮਾਨ। ਉਹਨਾਂ ਨੇ ਤਕਰੀਬਨ ਦੋ ਸਾਲ ਪਹਿਲਾਂ ਆਪਣੇ ਵਾਲ ਦਿੱਤੇ ਸੀ ਕੈਂਸਰ ਪੀੜਤ ਵਾਸਤੇ, ਤੇ ਉਹਨਾਂ ਦੀ ਮੈਂ ਜਿਹੜੀ ਪੋਸਟ ਦੇਖੀ ਤੇ ਮੈਨੂੰ ਲੱਗਿਆ ਵੀ ਜਿਹੜਾ ਚੰਗਾ ਕੰਮ ਹੈ ਉਹ ਹਰ ਇਨਸਾਨ ਨੂੰ ਕਰਨਾ ਚਾਹੀਦਾ ਤੇ ਮੈਂ ਵੀ ਕਰ ਸਕਦਾ। ਤੇ ਸਾਡੇ ਗਰੁੱਪ 'ਚ ਪਹਿਲਾਂ ਵੀ ਸਾਡੀਆਂ ਅੱਠ ਲੜਕੀਆਂ ਸਾਡੇ ਗਰੁੱਪ 'ਚ ਭੇਜ ਚੁੱਕੀਆਂ ਨੇ, ਬਾਰਾਂ ਮੁੰਡੇ ਮੇਰੇ ਤੋਂ ਬਾਅਦ ਆਪਣੇ ਵਾਲ ਵਧਾ ਰਹੇ ਨੇ। ਜਿਹੜੀ ਵੇਸਟੇਜ ਆ, ਉਹਨਾਂ 'ਤੇ ਖਰਚਾ ਕੋਈ ਨਹੀਂ ਹੋ ਰਿਹਾ, ਕਿਸੇ ਦੇ ਕੰਮ ਆ ਸਕਦੀ, ਕਿਸੇ ਲਈ ਜ਼ਿੰਦਗੀ ਆ ਉਹ, ਕਿਸੇ ਲਈ ਇੱਕ ਨਵੀਂ ਊਰਜਾ ਹੈ।
ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਦੋਸਤੋ, ਇੱਕ ਜਿਹੜੀ ਕੈਂਸਰ ਦੀ ਬਿਮਾਰੀ ਹੁੰਦੀ ਹੈ ਉਹ ਬਹੁਤ ਹੀ ਭਿਆਨਕ ਬਿਮਾਰੀ ਹੁੰਦੀ ਹੈ। ਉਹ ਕਹਿੰਦੇ ਉਸ ਨੂੰ ਪਤਾ ਹੁੰਦਾ ਜਿਹੜਾ ਵਿਅਕਤੀ ਇਸ ਬਿਮਾਰੀ ਦੇ ਨਾਲ ਲੜ ਰਿਹਾ ਹੁੰਦਾ, ਪਰ ਇਹਨਾਂ ਕੈਂਸਰ ਪੀੜਤਾਂ ਦੀ ਕੋਈ ਨਾ ਕੋਈ ਮਦਦ ਕਰਦਾ। ਬੇਸ਼ੱਕ ਸਰਕਾਰ ਫ੍ਰੀ ਟੈਸਟ ਕਰਾ ਰਹੀ ਹੈ, ਦਵਾਈਆਂ ਦੇ ਰਹੀ ਹੈ, ਪਰ ਉੱਥੇ ਹੀ ਇੱਕ ਵੱਖਰੀ ਇਨਸਾਨੀਅਤ ਪਟਿਆਲਾ ਦੇ ਨੌਜਵਾਨ ਨੇ ਮਰੀਜ਼ ਮਿੱਤਰਾ, ਜਿਹੜੀ ਕਿ ਕਿਨਾਂ ਦੀ ਐਸੋਸੀਏਸ਼ਨ ਬਣੀ ਪਈ ਹੈ, ਉਸਦੇ ਪ੍ਰਧਾਨ ਗੁਰਮੁਖ ਸਿੰਘ ਗੁਰੂ, ਜਿਨ੍ਹਾਂ ਦੀ ਮੈਂ ਤੁਹਾਨੂੰ ਇੱਕ ਤਸਵੀਰ ਦਿਖਾ ਰਿਹਾ, ਉਹ ਇਹ ਬਾਲ ਆਪਣੇ ਸਿਰ ਦੇ ਦੋ ਸਾਲ ਦੇ ਕਰੀਬ ਹੋ ਗਏ ਉਹਨਾਂ ਨੇ ਬਾਲ ਰੱਖੇ। ਇਹ ਬਾਲ ਉਹ ਅੱਜ ਆਪਣੇ ਕਟਵਾ ਕੇ ਕੈਂਸਰ ਪੀੜਤ ਜਿਹੜੇ ਮਰੀਜ਼ ਹੈਗੇ ਆ ਉਹਨਾਂ ਦੇ ਲਈ ਬੰਬਈ ਇਹ ਜਿਹੜੇ ਕਿ ਬਾਲਾਂ ਨੂੰ ਭੇਜਣਗੇ। ਇਹ ਉਹਨਾਂ ਨੇ ਜਿਹੜੇ ਬਾਲ ਹੈ ਇਸ ਟਾਈਮ ਪੂਰੇ, ਕਿਉਂਕਿ ਦੋ ਸਾਲ ਦੀ ਉਹਨਾਂ ਨੇ ਕੈਂਸਰ ਪੀੜਤ ਵਿਅਕਤੀਆਂ ਦੇ ਲਈ ਇਹ ਰੱਖੇ ਸੀ, ਪਰ ਉਹ ਅੱਜ ਕਟਵਾਉਣ ਤੋਂ ਬਾਅਦ ਬੰਬਈ ਭੇਜਣਗੇ। ਉੱਥੇ ਕੀ ਅਸੀਂ ਗੱਲ ਵੀ ਕਰਦੇ ਹਾਂ। ਤੁਸੀਂ ਤਸਵੀਰ ਇਸ ਟਾਈਮ ਦੇਖ ਰਹੇ ਹੋ ਕਿ ਅਜੇ ਉਹ ਜਿਹੜੇ ਦੋ ਸਾਲ ਦੇ ਕਰੀਬ ਹੋ ਗਏ ਸੀ ਉਹਨਾਂ ਨੂੰ ਇਹ ਜਿਹੜੇ ਆਪਣੇ ਸਿਰ ਤੇ ਬਾਲ ਰੱਖੇ ਹੋਏ ਸੀ। ਪਰ ਕੋਈ ਕੋਈ ਵਿਅਕਤੀ ਹੁੰਦਾ ਜੋ ਇਸ ਭਿਆਨਕ ਬਿਮਾਰੀ ਦੇ ਨਾਲ ਲੜ ਰਹੇ ਵਿਅਕਤੀਆਂ ਦੇ ਲਈ ਸੋਚਦਾ, ਕਿਉਂਕਿ ਕੈਂਸਰ ਬਿਮਾਰੀ ਇੱਕ ਇਹੋ ਜਿਹੀ ਬਿਮਾਰੀ ਹੈ, ਬਹੁਤ ਹੀ ਭਿਆਨਕ ਬਿਮਾਰੀ ਹੈ। ਉਹ ਕਹਿੰਦੇ ਪੰਜਾਬੀ 'ਚ ਕਹਿੰਦੇ ਨੇ ਵੀ ਰੱਬ ਕਿਸੇ ਦੁਸ਼ਮਣ ਨੂੰ ਵੀ ਨਾ ਲਾਵੇ, ਇਹ ਇਹੋ ਜਿਹੀ ਬਿਮਾਰੀ ਹੈ। ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਗੁਰਮੁਖ ਜੀ ਦੇ ਨਾਲ। ਗੁਰਮੁਖ ਜੀ, ਕਿਵੇਂ ਤੁਹਾਡੇ ਦਿਮਾਗ 'ਚ ਇਹ ਗੱਲ ਆਈ ਵੀ ਮੈਂ ਇਹ ਚੀਜ਼ ਕਰਾਂ?
ਜੀ ਮੇਰਾ ਇੱਕ ਦੋਸਤ ਹੈ ਬਹੁਤ ਵਧੀਆ, ਪਠਾਨਕੋਟ ਤੋਂ, ਰਕਿਤ ਮਹਾਜਨ। ਉਹਨਾਂ ਨੇ ਤਕਰੀਬਨ ਦੋ ਸਾਲ ਪਹਿਲਾਂ ਆਪਣੇ ਵਾਲ ਦਿੱਤੇ ਸੀ ਕੈਂਸਰ ਪੀੜਤ ਵਾਸਤੇ ਤੇ ਉਹਨਾਂ ਦੀ ਮੈਂ ਜਿਹੜੀ ਪੋਸਟ ਦੇਖੀ ਤਾਂ ਮੈਨੂੰ ਲੱਗਿਆ ਵੀ ਜਿਹੜਾ ਚੰਗਾ ਕੰਮ ਹੈ ਉਹ ਹਰ ਇਨਸਾਨ ਨੂੰ ਕਰਨਾ ਚਾਹੀਦਾ ਤੇ ਮੈਂ ਵੀ ਕਰ ਸਕਦਾ, ਕਿਉਂਕਿ ਆਪਣੀ ਇਹ ਵੇਸਟੇਜ ਹੈ। ਜਦੋਂ ਆਪਾਂ ਜਾਂਦੇ ਹਾਂ ਨਾਈ ਦੀ ਦੁਕਾਨ 'ਤੇ ਵਾਲ ਕਟਾਉਂਦੇ ਹਾਂ, ਉਹ ਡਸਟਬਿਨ 'ਚ ਜਾਂਦੇ ਨੇ। ਜਿਹੜੀ ਆਪਣੀ ਵੇਸਟੇਜ ਆਪਾਂ ਨੂੰ ਕਿਸੇ ਦੇ ਕੰਮ ਆ ਸਕਦੀ ਆ ਅਗਰ ਆਪਾਂ ਥੋੜ੍ਹਾ ਮਿਹਨਤ ਕਰ ਲਾਂਗੇ। ਤਕਰੀਬਨ ਅਠਾਰਾਂ ਮਹੀਨੇ ਜਾਂ ਦੋ ਸਾਲ 'ਚ ਜਿਹੜੇ ਵਾਲ ਹੁੰਦੇ ਨੇ ਵੀ ਘੱਟੋ ਘੱਟ ਬਾਰਾਂ ਇੰਚ ਕਰਨੇ ਹੁੰਦੇ ਨੇ, ਬਾਰਾਂ ਇੰਚ ਵਾਲ ਹੋ ਜਾਂਦੇ ਨੇ। ਜਿੱਦਾਂ ਕਿ ਅੱਜ ਮੇਰੇ ਵਾਲ ਬਾਰਾਂ ਸਾਢੇ ਬਾਰਾਂ ਇੰਚ ਹੋ ਗਏ ਸੀ। ਜਿਹੜੇ ਕੈਂਸਰ ਪੇਸ਼ੈਂਟ ਹੁੰਦੇ ਨੇ, ਜਿਹਨਾਂ ਦੇ ਕੀਮੋਥੈਰੇਪੀ ਤੋਂ ਦੌਰਾਨ ਵਾਲ ਝੜ ਜਾਂਦੇ ਨੇ, ਕਈਆਂ ਦੇ ਦੁਬਾਰਾ ਆਉਂਦੇ ਨੇ, ਕਈਆਂ ਦੇ ਵਾਪਸ ਨਹੀਂ ਆਉਂਦੇ ਹੈਗੇ। ਇੱਕੋ ਗੰਜੇਪਨ 'ਚ ਆਪਣੇ ਆਪ ਨੂੰ ਇੱਕ ਇੱਕ ਐਮਬੈਰਸ ਜਾਂ ਨੈਗੇਟਿਵ ਸੋਚ ਨਾਲ ਜਿਉਂਦੇ ਨੇ, ਕਿਤੇ ਨਾ ਕਿਤੇ ਉਹ ਸਮਾਜ ਤੋਂ ਅਲੱਗ ਮਹਿਸੂਸ ਕਰਦੇ ਨੇ। ਜਿਹੜਾ ਨੈਚੁਰਲ ਵਾਲਾਂ ਦਾ ਵਿੱਗ ਹੁੰਦਾ ਉਹ ਬਾਜ਼ਾਰ 'ਚ ਸੱਤਰ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਹੁੰਦਾ, ਹਰ ਬੰਦਾ ਉਹਨੂੰ ਲੈ ਨਹੀਂ ਸਕਦਾ। ਅਤੇ ਇਸ ਲਈ ਜਿਹੜਾ ਇੱਕ ਮਦਰ ਟਰਸਟ ਹੈ ਮੁੰਬਈ, ਜੋ ਕਿ ਕੈਂਸਰ ਪੇਸ਼ੈਂਟ 'ਤੇ ਹੀ ਕੰਮ ਕਰਦਾ, ਅਸੀਂ ਮਦਰ ਟਰਸਟ ਨੂੰ ਆਪਣੇ ਵਾਲ ਮਤਲਬ ਭੇਜੇ ਆ। ਅਤੇ ਸਾਡੇ ਗਰੁੱਪ 'ਚ ਪਹਿਲਾਂ ਵੀ ਸਾਡੀਆਂ ਅੱਠ ਲੜਕੀਆਂ ਸਾਡੇ ਗਰੁੱਪ 'ਚ ਭੇਜ ਚੁੱਕੀਆਂ ਨੇ, ਬਾਰਾਂ ਮੁੰਡੇ ਮੇਰੇ ਤੋਂ ਬਾਅਦ ਆਪਣੇ ਵਾਲ ਵਧਾ ਰਹੇ ਨੇ। ਜਿਹੜਾ ਮਦਰ ਟਰਸਟ ਹੈ ਉੱਥੇ ਉਹਨਾਂ ਦੀ ਇੱਕ ਆਪਣੀ ਲੈਬ ਨੇ, ਇੱਥੇ ਇਕੱਲਾ ਇਕੱਲਾ ਵਾਲ ਮੇਰਾ ਜਾ ਕੇ ਪਹਿਲਾਂ ਟੈਸਟ ਹੋਊਗਾ, ਜੇ ਵਾਲ ਕੋਈ ਇਨਫੈਕਟਡ ਹੈ ਉਹਨੂੰ ਡਿਸਟਰੋਏ ਕਰਨਗੇ ਉਹ। ਉਸ ਤੋਂ ਬਾਅਦ ਅੱਠ ਲੋਕਾਂ ਦੇ ਵਾਲ ਮਿਲਾ ਕੇ ਫਿਰ ਇੱਕ ਨੈਚੁਰਲ ਵਿੱਗ ਤਿਆਰ ਹੁੰਦਾ। ਫਿਰ ਜਿਹੜਾ ਨੀਡੀ ਪੇਸ਼ੈਂਟ ਹੁੰਦਾ ਉਹਨੂੰ ਵਾਲ ਬਿਲਕੁਲ ਵਿੱਗ ਗਿਫਟ ਹੋਊਗਾ, ਕਿਉਂਕਿ ਜਿਹੜਾ ਮਦਰ ਟਰਸਟ ਆ ਵਰਲਡ ਵਾਈਡ ਐਨ ਜੀ ਓ ਹੈ। ਬਹੁਤ ਸਾਰੇ ਲੋਕ ਉਹਨਾਂ ਨੂੰ ਵਾਲ ਆਪਣੇ ਭੇਜਦੇ ਵੀ ਨੇ। ਜੇ ਕਿਸੇ ਨੂੰ ਲੋੜ ਹੁੰਦੀ ਹੈ ਮਤਲਬ ਵਿੱਗ ਦੀ, ਤਾਂ ਉਹਨਾਂ ਨੂੰ ਉਹਨਾਂ ਨੂੰ ਮੇਲ ਵੀ ਕਰਦਾ ਵੀ ਸਾਨੂੰ ਵਿੱਗ ਚਾਹੀਦਾ, ਉਹ ਦਿੰਦੇ ਵੀ ਨੇ ਉਹ।
ਤੁਸੀਂ ਪਹਿਲੀ ਵਾਰ ਕਰ ਰਹੇ ਹੋ ਜਾਂ ਦੂਜੀ ਤੀਜੀ ਵਾਰ?
ਇਹ ਜ਼ਿੰਦਗੀ 'ਚ ਮੈਂ ਪਹਿਲੀ ਵਾਰ ਕਰ ਰਿਹਾ, ਤਕਰੀਬਨ ਮਤਲਬ ਪੰਦਰਾਂ ਸਤੰਬਰ ਦੋ ਹਜ਼ਾਰ ਆਪਣਾ ਬਾਈ ਤੋਂ ਮੈਂ ਆਪਣੇ ਵਾਲ ਵਧਾ ਰਿਹਾ ਸੀ ਅਤੇ ਦੋ ਸਾਲ ਹੋ ਗਏ ਅੱਜ ਪੂਰੇ। ਤਾਂ ਫਿਰ ਅੱਜ ਆਪਣੇ ਵਾਲ ਮੈਂ ਭੇਜੇ ਨੇ ਅਤੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਦੂਜਾ ਵੀ ਇਹ ਵੀ ਹੈ ਵੀ ਕਿਹੜੇ ਕੈਂਸਰ ਪੇਸ਼ੈਂਟ ਜਦੋਂ ਸਿਰ ਤੋਂ ਗੰਜੇ ਹੋ ਜਾਂਦੇ ਨੇ, ਮਤਲਬ ਉਹ ਕੀ ਇੱਕ ਦੁੱਖ ਤਕਲੀਫ ਜਾਂ ਇੱਕ ਜ਼ਿੰਦਗੀ ਜੀਣ ਦਿੰਦੇ ਨੇ, ਉਹ ਵੀ ਮੈਂ ਅੱਜ ਐਕਸਪੀਰੀਅੰਸ ਮੈਂ ਮਤਲਬ ਲੈ ਰਿਹਾ ਆ ਸਿਰ ਤੋਂ ਗੰਜਾ ਹੋ ਕੇ, ਵੀ ਉਹਨਾਂ ਦੀ ਜਿਹੜੀ ਇੱਕ ਗੰਜੇਪਨ ਦੇ ਵਿੱਚ ਕਿਵੇਂ ਜ਼ਿੰਦਗੀ ਬਤੀਤ ਕਰਦੇ ਨੇ ਉਹ ਉਹ ਮੈਂ ਦੇਖਣਾ ਚਾਹੁੰਦਾ ਸੀ। ਤਾਂ
ਪ੍ਰਭਾਵਿਤ ਹੋ ਕੇ ਕਿੰਨੇ ਕੁ ਪਟਿਆਲਾ ਦੇ ਵਿੱਚ ਲੜਕੀਆਂ ਜਾਂ ਨੌਜਵਾਨ ਇਸ ਜਿਹੜੇ ਆਪਣੇ ਸਿਰ ਤੇ ਵਾਲ ਰੱਖਣ ਲੱਗੇ?
ਵੈਸੇ ਤਾਂ ਪਹਿਲਾਂ ਤਾਂ ਕਾਫੀ ਮਤਲਬ ਮੁੰਡੇ ਅਤੇ ਕੁੜੀਆਂ ਮੇਰੇ ਤੋਂ ਪ੍ਰਭਾਵਿਤ ਹੋ ਕੇ ਆਪਣੇ ਵਾਲ ਮਤਲਬ ਦੇ ਚੁੱਕੇ ਨੇ, ਦੇ ਵੀ ਰਹੇ ਨੇ, ਵਧਾ ਰਹੇ ਨੇ ਹਜੇ। ਪਰ ਜਿਹੜਾ ਹੁਣ ਮੁਹਿੰਮ, ਜਦੋਂ ਮੈਂ ਹੁਣ ਅੱਜ ਹੁਣ ਸਿਰ ਤੋਂ ਮੈਂ ਗੰਜਾ ਹੋ ਗਿਆ, ਤਾਂ ਮੈਨੂੰ ਲੱਗਦਾ ਮੁਹਿੰਮ ਨੂੰ ਹੁਣ ਬੂਸਟ ਮਿਲੂਗਾ। ਇੱਕ ਤੁਹਾਡੇ ਚੈਨਲ ਮ ਦੇ ਰਾਹੀਂ ਮਤਲਬ ਬੂਸਟ ਮਿਲੂਗਾ ਤੁਹਾਡਾ ਜਿਹੜਾ ਹੈਗਾ ਚੈਨਲ ਅਤੇ ਲੋਕ ਜਿਹੜੇ ਉਹਦੇ ਦਰਸ਼ਕ ਨੇ, ਤਾਂ ਮੈਂ ਕਹਿੰਦਾ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ, ਤਾਂ ਕਿ ਜੋ ਲੋਕਾਂ ਦੀ ਮੈਂ ਕਹਿੰਦਾ ਵੀ ਤੁਸੀਂ ਜਿਹੜੇ ਲੋਕ ਨਾਈ ਦੀ ਦੁਕਾਨ 'ਤੇ ਜਾ ਕੇ ਵਾਲ ਵੇਸਟ ਕਰਦੇ ਨੇ, ਉਹਨਾਂ ਨੂੰ ਬੇਨਤੀ ਤੁਸੀਂ ਦੋ ਸਾਲ ਆਪਣੀ ਵੇਸਟ ਨਾ ਕਰੋ ਵਾਲ, ਆਪਣੇ ਵਾਲ ਵਧਾਓ। ਅਤੇ ਦੋ ਸਾਲ ਮਗਰੋਂ ਜਿਹੜਾ ਵਾਲ 'ਚ ਬਾਰਾਂ ਇੰਚ ਹੋ ਜਾਣ, ਤੁਸੀਂ ਸਾਡੇ ਨਾਲ ਭਾਵੇਂ ਕੰਟੈਕਟ ਕਰ ਲਓ ਜਾਂ ਸਿੱਧਾ ਮਦਰ ਟਰਸਟ ਦੀ ਸਰਚ ਕਰੋਗੇ ਗੂਗਲ 'ਤੇ ਵੀ ਜਾ ਕੇ ਨਿਕਲਿਆ ਆਊਗਾ, ਉਹਨਾਂ ਦਾ ਕੰਟੈਕਟ ਨੰਬਰ ਆਉਣਗੇ, ਉਹਨਾਂ ਨੂੰ ਭੇਜੋ। ਮਤਲਬ ਤੁਹਾਡੀ ਵੇਸਟੇਜ ਕਿਸੇ ਦੀ ਜ਼ਿੰਦਗੀ ਜੀਣ ਦਾ ਇੱਕ ਨਵੀਂ ਐਨਰਜੀ ਬਣ ਸਕਦੀ ਹੈ।
ਕੋਈ ਤੁਸੀਂ ਦੱਸਿਆ ਵੀ ਮੈਂ ਆਪਣੇ ਦੋਸਤ ਨੂੰ ਲੈ ਕੇ ਪ੍ਰਭਾਵਿਤ ਹੋਇਆ, ਜਾਂ ਆਪਾਂ ਵੈਸੇ ਵੀ ਸਮਾਜ 'ਚ ਰਹਿੰਦੇ ਹਾਂ, ਹਰ ਇੱਕ ਅੱਜ ਕੱਲ੍ਹ ਮੈਂ ਦੇਖਿਆ ਵੀ ਜ਼ਿਆਦਾਤਰ ਇੱਕ ਲੇਡੀਜ਼ ਹੋ ਗਈਆਂ ਇਸ ਬਿਮਾਰੀ ਨਾਲ ਪੀੜਤ ਬਹੁਤ ਜ਼ਿਆਦਾ ਅਸੀਂ ਦੇਖਿਆ, ਜਾਂ ਜੈਂਟਸ ਹੋ ਗਏ। ਕਿਆ ਕਿਸੇ ਦਾ ਤੁਸੀਂ ਦੁੱਖ ਦਰਦ ਦੇਖਿਆ ਵੀ ਆ ਤੁਹਾਡੇ ਮਨ ਚ ਆਇਆ, ਜਾਂ ਕੋਈ ਯਾਰ ਦੋਸਤ ਤੋਂ ਇਵੇਂ ਕਰ?
ਜੀ ਦੇਖੋ, ਸਮਾਜ ਸੇਵਾ ਦੇ ਖੇਤਰ 'ਚ ਪਿਛਲੇ ਮੈਂ ਉੱਨੀ ਸਾਲ ਤੋਂ ਵਿਚਰ ਰਿਹਾ। ਜੋ ਕੈਂਸਰ ਪੇਸ਼ੈਂਟਸ ਹੈ, ਉਹਨਾਂ ਲਈ ਅਸੀਂ ਆਲਰੇਡੀ ਤਾਂ ਹੈਲਪ ਕਰਦੇ ਹੀ ਹਾਂ, ਭਾਵੇਂ ਬਲੱਡ ਦੀ, ਪਲੇਟਲੈਟ ਸੈੱਲ ਦੀ, ਮੈਡੀਸਨ ਦੀ ਵੀ ਅਸੀਂ ਹੈਲਪ ਕਰਦੇ ਹੀ ਹਾਂ। ਸਾਨੂੰ ਪਤਾ ਦੁੱਖ ਤਕਲੀਫ ਉਹਨਾਂ ਦਾ ਹੁੰਦਾ ਕੀ ਹੈ। ਤੇ ਬਾਕੀ ਜਿਹੜਾ ਮੈਨੂੰ ਦੇਖਿਆ ਵੀ ਜਿਹੜੀ ਆਹ ਚੀਜ਼ ਆ, ਜਿਹੜੀ ਡੋਨੇਸ਼ਨ ਹੈ, ਇਹ 'ਤੇ ਆਪਣਾ ਲੱਗਦਾ ਕੁਝ ਨਹੀਂ ਆਪਣਾ, ਸਿਰਫ ਆਪਾਂ ਨੂੰ ਇੱਕ ਇਹ ਵੀ ਆਪਣੇ ਵਾਲ ਵਧਾਉਣੇ ਪੈਣਗੇ, ਥੋੜ੍ਹਾ ਜਿਹਾ ਖੇਚਲ ਹੁੰਦੀ ਵੀ ਵਾਲ ਸੰਭਾਲਣ ਦੀ, ਪਰ ਇਹ ਵੀ ਆਪਣੀ ਜਿਹੜੀ ਜਿਹੜੀ ਵੇਸਟੇਜ ਆ, ਆਪਣਾ ਤੇ ਖਰਚਾ ਕੋਈ ਨਹੀਂ ਹੋ ਰਿਹਾ, ਕਿਸੇ ਦੇ ਕੰਮ ਸੀ, ਕਿਸੇ ਲਈ ਜ਼ਿੰਦਗੀ ਆ ਉਹ, ਕਿਸੇ ਲਈ ਇੱਕ ਨਵੀਂ ਊਰਜਾ ਹੈ।
ਤੋ ਬਿਲਕੁਲ ਗੁਰਮੁਖ ਸਿੰਘ ਗੁਰੂ ਜੀ ਨੇ ਇਹਨਾਂ ਦਾ ਇੱਕ ਸੰਦੇਸ਼ ਵੀ ਹੈ ਸਮਾਜ ਨੂੰ ਕਿ ਜਿਹੜੇ ਇਸ ਭਿਆਨਕ ਬਿਮਾਰੀ ਦੇ ਨਾਲ ਲੜ ਰਹੇ ਨੇ ਉਹਨਾਂ ਦੇ ਲਈ, ਕਹਿੰਦੇ ਜਦੋਂ ਕਿਉਂਕਿ ਕੀਮੋਥੈਰੇਪੀ ਹੁੰਦੀ ਹੈ ਤੇ ਉਸ ਤੋਂ ਬਾਅਦ ਵਾਲ ਝੜ ਜਾਂਦੇ ਨੇ। ਬਿਲਕੁਲ ਇਹਨਾਂ ਦੀ ਗੱਲ ਠੀਕ ਹੈ ਕਿ ਜਦੋਂ ਉਹ ਬੰਦਾ ਇੱਕ ਭਿਆਨਕ ਬਿਮਾਰੀ ਨਾਲ ਲੜ ਰਿਹਾ, ਉਸ ਤੋਂ ਬਾਅਦ ਉਸਨੂੰ ਸਮਾਜ ਦੇ ਵਿੱਚ ਬਹੁਤ ਜਿਹੜੇ ਕਿ ਲੋਕਾਂ ਦੀਆਂ ਸੁਣਨੀਆਂ ਪੈਂਦੀਆਂ। ਤੋ ਇਹਨਾਂ ਨੇ ਆਪਣੇ ਦੋਸਤ ਤੋਂ ਪ੍ਰਭਾਵਿਤ ਹੋ ਕੇ, ਵੈਸੇ ਵੀ ਇਹ ਸਮਾਜ ਸੇਵਾ ਦੇ ਕੰਮ ਕਰ ਰਹੇ ਆ, ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋਵੋਗੇ, ਪਰ ਇਹ ਜਿਹੜਾ ਇਹਨਾਂ ਦਾ ਗਾ ਨੇਕ ਉਪਰਾਲਾ ਹੈ, ਇਹ ਅੱਜ ਇਹਨਾਂ ਨੇ ਆਪਣੇ ਸਾਰੇ ਵਾਲ ਕਟਾ ਕੇ, ਤਸਵੀਰ ਮੈਂ ਤੁਹਾਨੂੰ ਇੱਕ ਇਹ ਦਿਖਾ ਰਿਹਾ, ਇਹ ਇਹਨਾਂ ਦੇ ਵਾਲ ਹੈ ਜਿਹੜੇ ਇਹ ਹੁਣ ਬੰਬਈ ਦੇ ਵਿੱਚ ਜਿਹੜੀ ਟਰਸਟ ਹੈਗੀ ਆ, ਉਸ ਟਰਸਟ ਨੂੰ ਭੇਜਣਗੇ, ਫਿਰ ਉੱਥੇ ਜਾ ਕੇ ਟੈਸਟ ਹੋਣਗੇ, ਟੈਸਟ ਹੋਣ ਤੋਂ ਬਾਅਦ ਫਿਰ ਇੱਕ ਇਕੱਲਾ ਇਕੱਲਾ ਬਾਲ ਇਹਨਾਂ ਦਾ ਲੈਬ ਦੇ ਵਿੱਚ ਜਾਏਗਾ, ਫਿਰ ਉਸ ਤੋਂ ਬਾਅਦ ਇਹ ਜਿਹੜੇ ਕੈਂਸਰ ਪੀੜਤ ਵਿਅਕਤੀ ਹੈਗੇ ਆ ਉਹਨਾਂ ਦੇ ਜਿਹੜੀ ਵਿੱਗ ਬਣਦੀ ਹੈ ਬਾਲ ਲਗਾਉਣ ਨੂੰ, ਉਸ 'ਤੇ ਕੰਮ ਆਉਣਗੇ। ਪਟਿਆਲਾ ਤੋਂ ਵਿਸ਼ੇਸ਼ ਰਿਪੋਰਟ ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।